ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ। ਕਹਿੰਦੇ Canada 'ਚ ਅਗਲੇ ਸਾਲ ਚੋਣਾਂ ਨੇ। ਹੁਣ ਸਵਾਲ ਇਹ ਆ ਵੀ Canada ਦੀ ਇਮੀਗ੍ਰੇਸ਼ਨ 'ਚ ਜੋ ਕੁਝ ਵਾਪਰ ਰਿਹਾ ਹੈ, ਕੀ ਉਹ ਚੋਣਾਂ ਦੇ ਮੱਦੇਨਜ਼ਰ ਵਾਪਰ ਰਿਹਾ ਹੈ? ਬਹੁਤ ਸਾਰੇ ਲੋਕ ਇਹ ਸੋਚ ਰਹੇ ਨੇ ਕਿ ਅਸੀਂ Canada 'ਚ ਨਵੀਂ ਸਰਕਾਰ ਦੇਖ ਲਈਏ, ਫੇਰ ਤੈਅ ਕਰਾਂਗੇ ਜਾਣਾ ਜਾਂ ਨਹੀਂ ਜਾਣਾ। ਉਂਝ ਨਵੇਂ ਵਿਦਿਆਰਥੀਆਂ ਦਾ ਰੁਝਾਨ ਘਟਿਆ ਨਹੀਂ। ਮੇਰੀ ਵੀ ਅਪੀਲ ਹੈ, ਜਿਹੜੇ ਵਿਦਿਆਰਥੀ ਪੜ੍ਹ ਸਕਦੇ ਨੇ, ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਪੜ੍ਹ ਲਾਂਗੇ, ਜੁਗਾੜੂ ਬਿਲਕੁਲ Canada ਨਾ ਜਾਣ, ਛੱਡ ਦੇਣ Canada ਦਾ ਮੋਹ। ਜਿਹੜੇ ਪੜ੍ਹਨ ਵਾਲੇ ਵਿਦਿਆਰਥੀ ਨੇ, ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਪੜ੍ਹ ਸਕਦੇ ਹਾਂ, ਉਹ ਜ਼ਰੂਰ Canada ਜਾ ਸਕਦੇ ਨੇ ਅਗਰ ਉਹਨਾਂ ਦੀ ਮਰਜ਼ੀ ਹੈ। ਮੇਰੀ ਕੋਈ ਜ਼ਬਰਦਸਤੀ ਨਹੀਂ ਕਿਸੇ ਨੂੰ, ਪਰ Canada ਨੇ ਉਹਨਾਂ ਨੂੰ ਹੀ ਪੀਆਰ ਦੇਣੀ ਹੈ ਭਵਿੱਖ 'ਚ ਜਿਹੜੇ ਪੜ੍ਹਨ ਲਿਖਣਗੇ ਉੱਥੇ। ਜੁਗਾੜੂਆਂ ਦੇ ਲਈ Canada ਨੇ ਰਾਹ ਬੰਦ ਕਰਤੇ। ਪਰ ਹੁਣ ਸਵਾਲ ਇਹ ਹੈ ਕਿ ਤੁਸੀਂ ਦੇਖੋ, ਹਜੇ ਸਤੰਬਰ ਚੱਲ ਰਿਹਾ, ਅਗਲੇ ਸਾਲ ਦਾ ਜਨਵਰੀ ਪੱਚੀ ਇਨਟੇਕ ਵੀ ਲਗਭਗ ਭਰਨ ਵਾਲਾ ਹੈ ਜਾਂ ਭਰ ਹੀ ਚੁੱਕਿਆ ਲਗ ਖਤਮ ਹੈ।
ਪਰ ਖਤਮ ਆ ਸਰ।
ਅਗਲੇ ਸਾਲ ਦਾ ਮਈ ਇਨਟੇਕ ਦੇ ਵਿੱਚ ਦਾਖਲੇ ਹੋ ਰਹੇ ਨੇ।
ਉਹ ਖ- ਉਹ ਵੀ ਉਹ ਭਰਨ ਵਾਲਾ ਸਰ।
ਮਈ ਮਈ ਵੀ ਭਰਨ ਵਾਲਾ ਹੈ ਜੀ ਦੇਖੋ।
ਹਾਂਜੀ,
ਸੋ ਇਹ ਸਥਿਤੀਆਂ ਨੇ Canada 'ਚ। ਪਰ Canada ਦੀ ਇਮੀਗ੍ਰੇਸ਼ਨ ਔਰ ਸਾਡੇ ਵਿਦਿਆਰਥੀ ਕਿਹੜੇ ਜਾਣ, ਕਿਹੜੇ ਨਾ ਜਾਣ, ਕਿਵੇਂ ਫੈਸਲਾ ਕਰਨ, ਕਿਉਂਕਿ ਬੱਚਿਆਂ ਦੇ ਮਾਪੇ ਵੀ ਕਨਫਿਊਜ਼ ਨੇ, ਬੱਚੇ ਵੀ ਕਨਫਿਊਜ਼ ਨੇ। ਦੋ ਤਰ੍ਹਾਂ ਦੀਆਂ ਗੱਲਾਂ Canada ਤੋਂ ਆਉਂਦੀਆਂ ਨੇ। ਇੱਕ ਤਾਂ ਗੱਲਾਂ ਸਟੂਡੈਂਟਸ ਦਾ ਕੰਮ ਨਹੀਂ, ਉਹ ਪੜ੍ਹ ਲਿਖ ਨਹੀਂ ਰਹੇ। ਦੂਸਰੇ ਬੱਚੇ ਪੜ੍ਹ ਲਿਖ ਵੀ ਰਹੇ ਨੇ ਤੇ ਉਹਨਾਂ ਕੋਲੇ ਕੰਮ ਵੀ ਹੈ। ਫਿਰ ਦੋ ਗੱਲਾਂ Canada ਤੋਂ ਆਉਂਦੀਆਂ, ਕਹਿੰਦੇ Brampton ਤੇ Toronto ਛੱਡ ਦਿਓ ਭਾਈ, ਬਾਕੀ ਪਾਸੇ ਜਾਓ, ਉੱਥੇ ਕੰਮ ਵੀ ਹੈ ਤੇ ਉੱਥੇ ਬਾਕੀ ਸਭ ਕੁਝ ਆਸਾਨੀ ਨਾਲ ਰਿਹਾਇਸ਼ ਵਗੈਰਾ ਮਿਲਦੀ ਹੈ। ਹੁਣ ਇਹ Canada ਸਮਝਣਾ ਪੈਣਾ ਸਾਡੇ ਵਿਦਿਆਰਥੀਆਂ ਨੂੰ ਵੀ ਤੁਸੀਂ ਸਾਰੇ ਹੀ ਅਗਰ Toronto ਤੇ Brampton ਚਲੇ ਜਾਓਗੇ ਤੇ ਫਿਰ ਇੱਕ ਇੱਕ ਬੇਸਮੈਂਟ 'ਚ ਪੰਜ ਪੰਜ ਛੇ ਛੇ ਬੱਚੇ ਰਹੋਗੇ ਤੇ ਫਿਰ ਕੀ ਪੜ੍ਹੋਗੇ ਤੇ ਕੀ ਕੰਮ ਕਰੋਗੇ? ਤੀਰਥ ਜੀ, ਪੂਰੀ ਸਥਿਤੀ Canada ਦੇ ਇਮੀਗ੍ਰੇਸ਼ਨ ਦੀ ਅੱਜ ਦੇ ਸਮੇਂ 'ਚ ਮੈਂ ਚਾਹੂੰਗਾ ਇਹਨੂੰ ਐਕਸਪਲੇਨ ਕਰੋ ਤਾਂ ਕਿ ਕਲੈਰਿਟੀ ਹੋ ਜਾਵੇ ਵਿਦਿਆਰਥੀਆਂ ਨੂੰ ਸਾਰੀ।
ਤੇ ਬਿਲਕੁਲ ਸਰ, ਤੇ ਮੈਂ ਸਾਰਿਆਂ ਤੋਂ ਪਹਿਲਾਂ ਹਰ ਬੱਚੇ ਨੂੰ ਕਹੂੰਗਾ ਕਿ Canada ਜਿਹੜੀ ਹੁਣ ਸਰ ਨੇ ਗੱਲ ਕੀਤੀ ਨਾ ਜਨਵਰੀ, ਮੈਂ ਵੀ ਉਹਦਾ ਜਵਾਬ ਦਿੱਤਾ ਕਿ ਜਨਵਰੀ ਪੱਚੀ ਬੰਦ, ਮਈ ਹੈ ਪੱਚੀ ਆ। ਇਹ ਉਹ ਆ ਜਿਹੜੇ ਵਧੀਆ college, ਸਰਕਾਰੀ colleges ਦੀ ਮੈਂ ਗੱਲ ਕਰਦਾ। ਬਾਕੀ ਪ੍ਰਾਈਵੇਟ college ਤਾਂ ਮੁੱਕਣਾ ਹੀ ਨਹੀਂ ਨਾ, ਉਹ ਤਾਂ ਭਾਵੇਂ ਰਾਤੋਂ ਰਾਤ offer letter ਲਿਆਓ, ਸਾਰੇ ਪੈਸੇ visa ਲੱਗਣ ਤੋਂ ਬਾਅਦ ਦੋ, ਤੇ ਉਹ ਬੱਚਾ ਡੈਫੀਨੇਟਲੀ ਅੱਜ ਦੇ ਦੌਰ 'ਚ ਤੰਗ ਹੋਊਗਾ। ਤੇ ਅੱਜ ਮੈਂ ਪਹਿਲਾਂ ਹੀ ਕਹਿ ਦੇਵਾਂ, Canada ਬੜਾ ਰੌਲਾ ਪੈ ਰਿਹਾ ਸਖਤੀ ਬੜਾ, ਹਜੇ ਤੱਕ ਤਾਂ ਕੋਈ ਸਖਤੀ ਨਹੀਂ ਹੈਗੀ। visa ਇਸ ਵੇਲੇ ਬੜਾ ਆਸਾਨੀ ਨਾਲ ਆ ਰਿਹਾ, ਸ਼ਾਇਦ ਸਾਨੂੰ ਉਹਦੀ ਕਦਰ ਨਹੀਂ ਹੋ ਰਹੀ। ਮੈਨੂੰ ਤਾਂ ਲੱਗਦਾ ਕਿ ਉਹ ਆਸਾਨੀ ਨਾਲ ਜੋ visa ਦੇ ਰਿਹਾ। ਹਾਂ, ਇਹ ਵੀ ਸੱਚਾਈ ਆ ਕਿ ਪੇਰੈਂਟਸ ਇਸ ਵੇਲੇ ਡਰਿਆ, ਉਹ ਸੋਚ ਰਿਹਾ ਕਿ ਨਵੀਂ ਸਰਕਾਰ ਆ ਜਾਵੇ ਫਿਰ ਮੈਂ ਫੈਸਲਾ ਲੈਣਾ। ਪਤਾ ਕਿਉਂ ਸੋਚ ਰਿਹਾ? ਕਿਉਂਕਿ ਨਾ ਸਭ ਨੂੰ ਡਰ ਆ ਕਿ ਜਿਹੜੀ ਨਵੀਂ ਸਰਕਾਰ ਹੈਗੀ ਉਹ ਇਮੀਗ੍ਰੇਸ਼ਨ ਦੇ ਬੜਾ ਅਗੇਂਸਟ ਆ। ਆਲਰੇਡੀ ਜਿਹੜੀ ਸਰਕਾਰ ਇਮੀਗ੍ਰੇਸ਼ਨ ਦੀਆਂ ਬਹੁਤ ਪਾਲਿਸੀਜ਼ ਦੇ ਵਿੱਚ ਮੈਂ ਤਾਂ ਕਹੂੰਗਾ ਬੱਚਿਆਂ ਦੇ ਫੇਵਰ ਦੇ ਵਿੱਚ ਸੀਗੀ। ਜੇ ਇਸ ਵੇਲੇ ਬੱਚਾ ਖਰਾਬ ਹੋ ਸਕਦਾ ਤੇ ਅਗਲਾ ਕੀ ਹੋਊਗਾ? ਤੋ ਅੱਜ ਦੱਸ ਦੇਵਾਂ ਉੱਥੇ ਇਲੈਕਸ਼ਨ ਦੇ ਜਿਹੜੇ ਦੋ ਮੁੱਦੇ ਜਿਹੜੇ ਹੈਗੇ ਆ। ਪਹਿਲਾ ਮੁੱਦਾ ਤਾਂ ਹੈਗਾ ਉੱਥੇ ਜਿਹੜਾ ਘਰਾਂ ਦਾ ਇੰਟਰਸਟ ਰੇਟ, ਮਹਿੰਗਾਈ ਨੂੰ ਆਪਾਂ ਲੈ ਕੇ ਕਹੂੰਗਾ। ਦੂਜਾ ਇਮੀਗ੍ਰੇਸ਼ਨ ਨੂੰ ਆ, ਕਿਉਂਕਿ ਖਾਸ ਤੌਰ ਤੇ ਜਿਹੜੇ ਮੈਂ ਇੱਕ ਪਹਿਲੀ ਗੱਲ ਤਾਂ ਦੋ ਗੱਲਾਂ 'ਚ ਡਿਫਾਈਨ ਕਰੂੰਗਾ। ਮੈਂ ਉੱਥੇ ਜਿਹੜੇ ਸਾਡੇ ਪੰਜਾਬੀ ਰਹਿੰਦੇ, ਮੈਂ ਉਹਨਾਂ ਬਾਰੇ ਵੀ ਗੱਲ ਕਰੂੰਗਾ ਕਿ ਉੱਥੋਂ ਵੀ ਬੜੀਆਂ ਵੀਡੀਓਜ਼ ਆਉਂਦੀਆਂ, ਬੜਾ ਮੈਂ ਤਾਂ ਕਹੂੰਗਾ ਮੰਦਾ ਹੀ ਬੋਲਿਆ ਜਾਂਦਾ, ਚੰਗਾ ਨਹੀਂ ਮੈਂ ਕਹੂੰਗਾ ਚੰਗਾ ਬੋਲਿਆ ਜਾਂਦਾ, ਮੰਦਾ ਹੀ ਬੋਲਿਆ ਜਾਂਦਾ ਸਾਡੇ ਸਟੂਡੈਂਟਸ ਬਾਰੇ।
ਕਿ ਇਹਨਾਂ ਦੀ ਇਮੀਗ੍ਰੇਸ਼ਨ ਨਹੀਂ ਆਉਣੀ ਚਾਹੀਦੀ, ਇੰਨੇ ਆਈ ਜਾਂਦੇ ਆ, ਕਿਉਂ ਭੇਜੀ ਜਾਂਦੇ ਆ, ਵਾਏ ਕੀ ਗੱਲ ਹੈ ਬੇਟਾ। ਪਰ ਇੱਕ ਚੀਜ਼ ਦੱਸਾਂ, ਉਹ ਸਾਰੇ ਜਣੇ ਭੁੱਲ ਚੁੱਕੇ ਆ ਕਿ ਕਿਸੇ ਦਿਨ ਉਹ ਵੀ ਇੱਦਾਂ ਹੀ ਆਏ ਸੀ। ਤੇ ਦੂਜੀ ਗੱਲ, ਅੱਜ ਮੈਂ ਅੱਜ ਸਾਰਿਆਂ ਨੂੰ ਬੇਨਤੀ ਕਰ ਦਵਾਂ, ਅੱਜ ਜਿਹੜੇ ਘਰਾਂ ਦੀਆਂ ਕੀਮਤਾਂ ਆ ਪਿਛਲੇ ਥੋੜ੍ਹੇ ਸਾਲਾਂ 'ਚ ਦੋ ਦੋ ਤਿੰਨ ਤਿੰਨ ਚਾਰ ਚਾਰ ਗੁਣਾ ਵਧੀਆਂ ਨਾ ਜਿਹੜੀਆਂ ਕੀਮਤਾਂ, ਇਹਨਾਂ ਦੇ ਪਿੱਛੇ ਸਿਰਫ ਇੱਕੋ ਰੀਜ਼ਨ ਸੀਗਾ, ਸਟੂਡੈਂਟ। ਸੋ ਇਹ ਸਟੂਡੈਂਟ ਨੇ ਤੁਹਾਡੀਆਂ ਘਰਾਂ ਦੀਆਂ ਕੀਮਤਾਂ ਵਧਾਈਆਂ, ਘਰਾਂ ਦੀਆਂ ਜਿਹੜੀ ਵੱਡੀਆਂ ਵੱਡੀਆਂ ਗੱਡੀਆਂ ਆਈਆਂ ਤਾਂ ਆਈਆਂ। ਅੱਜ ਦੁਬਾਰਾ ਦੱਸ ਦਿੰਦਾ, ਜੇ ਅੱਜ ਇਮੀਗ੍ਰੇਸ਼ਨ ਸਟ੍ਰਿਕਟ ਹੁੰਦੀ ਆ, ਠੀਕ ਆ, ਇਹ ਰੋਕਦੀ ਆ, ਤੇ ਸਮਝ ਲਓ ਕਿ ਜਿਹੜੀਆਂ ਬੇਸਮੈਂਟਾਂ ਦੇ ਅਸੀਂ ਐਂ ਠੋਕ ਕੇ ਕਿਰਾਏ ਲਏ ਜਾਂਦੇ ਨਾ, ਉੱਥੇ ਫਿਰ ਇੰਸਟਾਲਮੈਂਟਾਂ ਦਿੱਤੀਆਂ ਜਾਂਦੀਆਂ, ਸਭ ਬੰਦ ਹੋ ਜਾਣੀਆਂ, ਖਾਲੀ ਹੋ ਜਾਣੀਆਂ ਬੇਸਮੈਂਟਾਂ। ਤੇ ਦੂਸਰੀ ਗੱਲ ਇਹਦੇ ਨਾਲ ਇੱਕ ਹੋਰ ਐਡ ਔਨ ਕਰ ਦੇਵਾਂ, ਤੇ ਇਹ ਇੱਥੇ ਪਹਿਲਾਂ ਐਡ ਔਨ ਕਰ ਦੇਵਾਂ, ਤੇ ਸਾਨੂੰ ਸਾਡੇ ਨਵੇਂ ਬੱਚਿਆਂ ਨੂੰ, ਖਾਸ ਤੌਰ ਤੇ ਜਿਹੜਾ ਨਵਾਂ ਨਵਾਂ ਆਇਆ, ਇਹਨਾਂ ਦੀ ਜ਼ਰੂਰ ਰਿਸਪੈਕਟ ਤੇ ਇਹਨਾਂ ਨੂੰ ਜ਼ਰੂਰ ਰਾਹ ਪਾਉਣ ਦੀ ਗੱਲ ਕਰਨੀ ਚਾਹੀਦੀ, ਕਿਉਂਕਿ ਇਸ ਵੇਲੇ ਇੰਸਟਾਗ੍ਰਾਮ ਤੇ ਜਾਂ YouTube ਤੇ ਵੀਡੀਓ ਪਤਾ ਕਿਹੜੀ ਵਾਇਰਲ ਹੁੰਦੀ ਆ? ਜਦੋਂ ਉੱਥੇ ਦਾ ਪੁਰਾਣਾ ਕੋਈ ਬੰਦਾ ਉੱਥੇ ਪਹੁੰਚਿਆ ਹੋਇਆ, ਜਿਹਦੇ ਕੋਲ ਬੜੇ ਘਰ ਦਿਖਾਏ, ਉਹ ਕਹਿੰਦਾ ਨਵਾਂ ਨਹੀਂ ਆਉਣਾ ਚਾਹੀਦਾ, ਨਵਾਂ ਨਵਾਂ ਨਹੀਂ ਕੋਈ ਬੰਦਾ ਆਉਣਾ ਚਾਹੀਦਾ ਜੀ, ਇਹ ਨਹੀਂ ਸੈੱਟ ਹੋ ਸਕਦੇ, ਤਾਂ ਲਿਖਾ ਕੇ ਲੈ ਲਓ, ਜ਼ਿੰਦਗੀ 'ਚ ਕੁਛ ਨਹੀਂ ਕਰਨਾ। ਇੱਦਾਂ ਨਹੀਂ ਹੋ ਸਕਦਾ ਯਾਰ, ਸਾਰਿਆਂ ਦੇ ਟਾਈਮ ਆ, ਸਾਰਿਆਂ ਦਾ ਸਮਾਂ, ਤੁਹਾਡੇ ਟਾਈਮਾਂ ਤੇ ਵੀ ਇਹੀ ਚੀਜ਼ਾਂ ਸੀਗੀਆਂ, ਬਟ ਇਹ ਵੀ ਟਾਈਮ ਨਿਕਲ ਜਾਣਾ ਬੱਚਿਆਂ ਦਾ। ਸਰਕਾਰ ਆ ਜਾਵਾਂ ਇੱਥੇ, ਜਿਹੜਾ ਸਰਕਾਰ ਦੀ ਗੱਲ ਕਰ ਦੇਵਾਂ, ਇਮੀਗ੍ਰੇਸ਼ਨ ਇਹ ਜ਼ਿੰਦਗੀ 'ਚ ਕਦੀ ਬੰਦ ਨਹੀਂ ਹੋ ਸਕਦੀ। ਹਾਂ, ਟੈਂਪਰੇਰੀ ਥੋੜ੍ਹਾ ਬਹੁਤਾ ਰਿਫਾਈਨ ਜੋ ਚੀਜ਼ਾਂ Canada ਕਰ ਆ ਰਿਹਾ, ਜਾਂ ਤੁਸੀਂ ਸਰ ਵਰਡ ਯੂਜ਼ ਕੀਤਾ Brampton ਦੇ ਵਿੱਚ ਜਾਂ Toronto 'ਚ ਜਾਓਗੇ ਤੇ ਫਸੋਗੇ, ਆਲਰੇਡੀ Canada ਨੇ ਸਰ ਸਖਤੀ ਕਰਤੀ ਆ, Brampton Toronto ਦੀ ਆਪਸ਼ਨ ਜਾਣ ਨੂੰ ਛੱਡੀ ਨਹੀਂ ਹੈ। ਸ਼ੈਰੀਡਨ college ਵਧੀਆ college, ਜਿੱਥੇ ਪੜ੍ਹਾਈ ਨਾਲ ਕੰਪਰੋਮਾਈਜ਼ ਨਹੀਂ ਹੁੰਦਾ, ਹੰਬਰ college ਜਿੱਥੇ ਐਨ ਇੰਟੈਲੀਜੈਂਟ ਬੱਚਾ ਹੀ ਉੱਥੇ ਜਿਹੜਾ ਕਿ ਪੜ੍ਹਦਾ ਹੈਗਾ। ਸੋ ਉਹ ਦੋ college ਆ, ਬਾਕੀ ਤਕਰੀਬਨ ਐ ਉਹਨਾਂ ਨੇ ਸਫਾਈ ਕਰ ਹੀ ਦਿੱਤੀ ਉੱਥੇ ਹੈਗੀ ਆ। ਸੋ ਸਿਰਫ ਨਾਮੀ ਗਨਾਮੀ college ਰਹਿ ਗਏ ਆ, ਨਹੀਂ ਤਾਂ ਉੱਨੀ colleges ਦੇ ਉਹਨਾਂ ਨੇ ਲਾਇਸੈਂਸ ਸਸਪੈਂਡ ਕੀਤੇ ਸੀ, ਪੀ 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 ਜਦੋਂ ਕਹੂੰਗਾ ਇੱਕ ਇੱਕ ਦਿਨ ਵਾਲੇ college. ਸੋ ਉਹ ਚੀਜ਼ ਹੋ ਚੁੱਕੀ ਹੈ। ਸੋ ਹੁਣ ਬੱਚੇ ਜੇ ਰਹਿਣਾ Toronto Brampton 'ਚ ਤੇ ਉਹਨਾਂ ਨੂੰ ਮੈਂ ਤਾਂ ਕਹੂੰਗਾ ਮਜਬੂਰੀ ਲਾ ਲਓ, ਪੜ੍ਹਨਾ ਹੀ ਪੈਣਾ, ਨਹੀਂ ਤਾਂ ਕੁਛ ਨਹੀਂ ਹੋਣਾ ਹੈਗਾ। ਜੇ ਬਾਹਰ ਵੀ ਜਾਂਦੇ ਆ ਤਾਂ ਮੈਂ ਤਾਂ ਕਹੂੰਗਾ ਮੇਨ ਕੈਂਪਸ 'ਚ ਜਾਓ, ਉੱਥੇ ਤੁਹਾਨੂੰ ਜੌਬ ਵਾਸਤੇ ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਵਾਸਤੇ ਮਤਲਬ ਕਿ ਤੁਹਾਨੂੰ ਫਾਇਦਾ ਹੁੰਦਾ। ਤੋ ਅੱਜ ਕਿਸੇ ਪੇਰੈਂਟਸ ਨਾਲ ਗੱਲ ਵੀ ਹੁੰਦੀ ਸੀ, ਉਹਨਾਂ ਦਾ ਵੀ ਇਹ ਸਵਾਲ ਸੀ ਵੀ ਡਰੇ ਹੋਏ ਸੀਗੇ ਯਾਰ ਨਵੀਂ ਸਰਕਾਰ ਆ ਜਾਏ ਫਿਰ ਦੇਖਾਂਗੇ ਕੀ ਕਰਨਾ। ਤਾਂ ਮੈਂ ਤਾਂ ਫੇਰ ਕਹੂੰਗਾ ਕਿ Canada ਦਾ visa ਨਾ ਪਿਛਲੇ ਸਮੇਂ ਦੇ ਵਿੱਚ, ਮੈਂ ਜੇ ਅੱਜ ਤੋਂ ਸਾਲ ਹੋ ਗਿਆ ਸੌਖਾ, ਅਕਤੂਬਰ ਤੋਂ ਸੌਖਾ ਚੱਲ ਰਿਹਾ, ਪਰ ਅਕਤੂਬਰ ਤੋਂ ਪਹਿਲੇ ਵਾਲੇ ਬੱਚੇ ਲਾ ਲਓ ਜਿਹੜੇ ਉੱਥੇ ਗਏ ਹੋਏ ਆ, ਮੈਨੂੰ ਲੱਗਦਾ ਕਿ ਬਹੁਤ ਘੱਟ ਬੱਚੇ ਹੋਣਗੇ ਜਿਹੜੇ ਸਿੱਧਾ ਹੀ ਚਲੇ ਗਏ, ਰਿਫਿਊਜ਼ਲਾਂ ਨਹੀਂ ਲੱਗੀਆਂ ਹੋਣਗੀਆਂ, ਕਿਉਂਕਿ ਉਸ ਵੇਲੇ Canada ਇੰਟੈਲੀਜੈਂਟ ਬੱਚਾ, ਸਹੀ ਕੋਰਸ college ਵਾਲਾ ਬੱਚਾ ਜਿਹੜਾ ਇੰਡੀਆ ਤੋਂ ਲੈ ਰਿਹਾ ਸੀ, ਪਰ ਹਾਂ ਜਿੱਥੇ ਉਹਨਾਂ ਨੇ ਗਲਤੀ ਕੀ ਕੀਤੀ, ਉੱਥੇ ਜਾ ਕੇ ਨਹੀਂ ਬੱਚਾ ਦੇਖਿਆ ਕਿ ਉੱਥੇ ਜਾ ਕੇ ਬੱਚਾ college change ਕਰ ਰਿਹਾ, ਸਾਰਾ ਕੁਝ ਕਰ ਰਿਹਾ, ਪ੍ਰਾਈਵੇਟ ਜਾ ਰਿਹਾ, ਵਟਐਵਰ ਜੋ ਮਰਜ਼ੀ ਜਾ ਰਿਹਾ, ਉਹ Canada ਦੀ ਸਭ ਤੋਂ ਵੱਡੀ ਜਿਹੜੀ ਮੈਂ ਤਾਂ ਕਹੂੰਗਾ ਗਲਤੀ ਹੋਈ, ਜਿਹਦਾ ਹਰਜਾਨਾ ਪੈਸਾ ਤਾਂ ਇਕੱਠਾ ਕਰ ਗਿਆ Canada, ਤੇ ਪਰ ਜਿਹਦਾ ਹਰਜਾਨਾ ਬੱਚਿਆਂ ਨੂੰ ਭੁਗਤਣਾ ਪਿਆ ਜਿਹੜੇ ਬੱਚੇ ਉੱਥੇ ਪਹੁੰਚੇ ਆ। ਸੋ ਪਰ ਨਵੇਂ ਬੱਚਿਆਂ ਨੂੰ ਮੈਂ ਕਹੂੰਗਾ ਜਿਹੜੇ ਹੁਣ ਜਾਣਾ, ਸੋ ਬੇਟਾ ਹੁਣ ਬੱਚਿਆਂ ਦਾ ਫਲੋ ਵੀ ਘਟਿਆ। ਇਸ ਵੇਲੇ ਬੱਚਾ ਜਿਹੜਾ ਮੈਨੂੰ ਲੱਗਦਾ ਟਰੈਕ 'ਚ ਗਿਆ, ਇੱਕ ਤਾਂ ਉਹਦੇ visa ਪ੍ਰੋਸੈਸ ਔਖਾ ਹੋਊਗਾ, ਦੂਜੀ ਗੱਲ ਆ ਉਹਦੇ college ਦੀ ਸੀਟ, ਵਧੀਆ college ਬੇਟਾ ਜੇ ਜਾਣਾ ਤੇ ਤੁਹਾਨੂੰ ਲਾਈਨ 'ਚ ਲੱਗਣਾ ਹੀ ਪੈਣਾ, ਐਡਵਾਂਸ ਕਰਨਾ ਹੀ ਪੈਣਾ ਜੇ Canada 'ਚ ਫਿਊਚਰ ਬਣਾਉਣਾ, ਕਿਉਂਕਿ ਇਸ ਵੇਲੇ ਸਾਰੀਆਂ ਮੈਂ ਤਾਂ ਕਹੂੰਗਾ ਇੱਕ ਪਾਸੇ ਜਿਹੜੀਆਂ ਖਬਰਾਂ ਆ ਰਹੀਆਂ ਕਿ ਸੱਤਰ ਹਜ਼ਾਰ ਬੱਚਾ ਡਿਪੋਰਟ, ਇੱਕ ਪਾਸੇ ਤੁਹਾਡੇ ਨਾਲ ਅਸੀਂ ਪਿਛਲੇ ਸ਼ੋਅ 'ਚ ਐਮਬੈਸੀ ਦੀ ਸਾਈਡ ਤੋਂ ਡੇਟਾ ਕੀਤਾ ਸੀਗਾ ਕਿ ਅੱਸੀ ਹਜ਼ਾਰ ਪਲੱਸ ਬੱਚਾ ਪੀ ਆਰ ਇਸ ਸਾਲ ਦੇ ਵਿੱਚ ਲੈ ਚੁੱਕਾ ਹੋਇਆ, ਡਿਫਰੈਂਟ ਡਿਫਰੈਂਟ ਕੈਟਾਗਰੀਜ਼ ਦੇ ਵਿੱਚ ਜਿਹੜਾ ਕਿ ਲੈ ਚੁੱਕਾ। ਸੋ ਉਹ ਵੀ ਤਾਂ ਲਿਆ ਨਾ, ਉਹਦੀ ਗੱਲ ਨਹੀਂ ਕੋਈ ਕਰਦਾ, ਪਰ ਨੈਗੇਟਿਵ ਗੱਲ। ਸੋ ਬਟ ਜੇ ਤੁਸੀਂ ਉਹ ਅੱਸੀ ਹਜ਼ਾਰ ਵਾਲੇ ਪਾਸੇ ਆਉਣਾ, ਸੱਤਰ ਹਜ਼ਾਰ ਵਿੱਚ ਤੁਹਾਡੀ ਗੱਲ ਨਾ ਹੋਵੇ, ਸੋ Canada 'ਚ ਸਹੀ college, ਸਹੀ ਪੜ੍ਹਾਈ ਤੇ ਸਹੀ ਸਲਾਹਕਾਰ ਹੀ ਤੁਹਾਨੂੰ ਜਿਹੜਾ ਕਿ ਉਹ ਅੱਸੀ ਹਜ਼ਾਰ ਦੇ ਵਿੱਚ ਲਿਜਾ ਸਕਦਾ। ਨਹੀਂ ਤਾਂ ਉਹ ਵਾਲਾ ਸਮਾਂ, ਸੱਚਾਈ ਸਰ ਨੇ ਕਿਹਾ, ਜਿਹੜਾ ਸ਼ਾਰਟਕਟ ਜਿਹੜੇ ਮਾਰਦੇ ਸੀਗੇ ਉੱਥੇ, ਜਿਹੜੇ ਕਿ Canada ਪਹੁੰਚਾ ਦਿਓ, ਕੋਈ ਨਹੀਂ ਅਸੀਂ ਕਰ ਲਾਂਗੇ ਕੁਛ, ਉਹ ਆਉਣ ਵਾਲੇ ਸਮੇਂ ਦੇ ਵਿੱਚ, ਹਾਂ ਪੈਸਾ ਤਾਂ ਚਲੋ ਬੰਦਾ ਕਮਾ ਹੀ ਲੈਂਦਾ, ਬਟ ਆਉਣ ਵਾਲੇ ਸਮੇਂ ਦੇ ਵਿੱਚ ਸੈਟਲਮੈਂਟ ਦੇ ਪੱਖੋਂ ਜ਼ਰੂਰ ਤੰਗ ਹੋ ਸਕਦੇ ਆ। ਸੋ ਜੇ ਸੈਟਲਮੈਂਟ ਦੇ ਪੱਖੋਂ ਤੰਗ ਨਹੀਂ ਹੋਣਾ ਚਾਹੀਦਾ, ਪੰਜ ਚੋਂ ਦੋ ਪੁਆਇੰਟ ਜ਼ੀਰੋ ਜੀ ਪੀ ਨਹੀਂ ਚਾਹੀਦੀ, ਵਾਧੂ ਵਧੀਆ ਜੀਪੀ ਚਾਹੀਦੀ, ਆਪਣੀ ਫੀਲਡ 'ਚ ਕੰਮ ਚਾਹੀਦਾ ਤੇ ਤੁਹਾਡਾ ਥਾਟ ਪ੍ਰੋਸੈਸ, ਤੁਹਾਡਾ ਵਿਜ਼ਨ ਜਿਹੜਾ ਆਉਣ ਵਾਲੇ ਸਮੇਂ 'ਚ ਜ਼ਰੂਰ ਕਲੀਅਰ ਚਾਹੀਦਾ। ਸੋ ਮੈਨੂੰ ਇੱਦਾਂ ਲੱਗਦਾ, ਕਹਿੰਦੇ ਨਾ ਜਦੋਂ ਸਮਾਂ ਔਖਾ ਹੋਵੇ ਉਹੀ ਰਾਈਟ time ਹੁੰਦਾ ਜਾਣ ਦਾ। ਚਾਹੇ ਮੇਰਾ ਕਾਰੋਬਾਰ ਆ, ਪਰ ਫਿਰ ਵੀ ਮੈਂ ਕਹਿੰਦਾ ਆ ਕੇ ਆਪਣੇ ਸਾਰੇ ਡਾਊਟ ਕਲੀਅਰ ਕਰਕੇ ਫਿਰ ਫੈਸਲਾ ਲਓ, ਪਰ this is the one of the right time, best time, ਜਿੱਥੇ ਤੁਸੀਂ ਆਪਣੀ ਮਰਜ਼ੀ ਦਾ ਕੋਰਸ, ਮਰਜ਼ੀ ਦਾ college ਆਪਣੇ ਹਿਸਾਬ ਦੇ ਨਾਲ ਲੈ ਸਕਦੇ ਆ, ਆਪਣੇ ਸਾਰੇ ਜ਼ਿੰਦਗੀ ਦੇ ਗੋਲ ਫਿਊਚਰ ਦੇ ਮੁਤਾਬਿਕ, ਤਾਂ ਹੀ ਜਿਹੜਾ ਕਿ ਸਿਰਾ ਲੱਗੂਗਾ। ਤੇ ਜ਼ਰੂਰ ਤੁਹਾਨੂੰ ਅਪਲਾਈ ਕਰਨਾ ਚਾਹੀਦਾ, ਇਹ ਮੇਰਾ ਪਰਸਨਲ ਵਿਜ਼ਨ ਹੈ ਸਰ।
ਚਲੋ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੀਰਥ ਜੀ ਨੇ ਫਿਰ ਸਾਡੇ ਨਾਲ ਸਾਂਝੀ ਕੀਤੀ ਹੈ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਇਸ ਨੰਬਰ ਤੇ ਟੈਲੀਫੋਨ ਕਰਕੇ ਤੁਸੀਂ ਕੋਈ ਵੀ ਹੋਰ ਕਲੈਰਿਟੀ ਚਾਹੀਦੀ ਹੈ, ਉਹ ਲੈ ਸਕਦੇ ਹੋ। ਬਹੁਤ ਧੰਨਵਾਦ।